ਦਰਸ਼ਕੋ, ਅਸੀਂ ਪੁੱਜੇ ਹਾਂ ਪਿੰਡ ਅਦਲੀਵਾਲਾ ਵਿ- ਵਿਖੇ, ਜਿੱਥੇ ਕਿ ਇੱਕ ਕਿਸਾਨ ਦੀਆਂ ਕਰੀਬ ਦਸ ਮੱਝਾਂ ਅਤੇ ਝੋਟੀਆਂ ਕਿਸੇ ਬਿਮਾਰੀ ਕਾਰਨ ਮਰ ਚੁੱਕੀਆਂ ਹਨ। ਭਾਵੇਂ ਕਿ ਸਾਡੀਆਂ ਸਰਕਾਰਾਂ ਅਤੇ ਪ੍ਰਸ਼ਾਸਨ, ਸਿਹਤ ਵਿਭਾਗ ਲੱਖਾਂ ਦਾਅਵੇ ਕਰਦੇ ਹਨ ਕਿ ਸਾਡੇ ਕੋਲ ਵੱਡੀਆਂ ਵੱਡੀਆਂ ਲੈਬਾਂ ਹਨ, ਬੜੇ ਸਾਡੇ ਕੋਲ ਟੈਕਨੀਕਲ ਪ੍ਰਬੰਧ ਹਨ, ਪਰ ਕਰੀਬ ਇੱਕ ਮਹੀਨੇ ਦੇ ਵਿੱਚ ਲਗਾਤਾਰ ਹਰ ਰੋਜ਼ ਇੱਕ ਇੱਕ ਕਰਕੇ ਇਸ ਕਿਸਾਨ ਦੀਆਂ ਦਸ ਦੁੱਧ ਦੇਣ ਵਾਲੀਆਂ ਮੱਝਾਂ ਮਰ ਚੁੱਕੀਆਂ ਹਨ, ਜਿਸ ਕਾਰਨ ਸਾਰੇ ਪਿੰਡ ਵਿੱਚ ਬੜਾ ਸਹਿਮ ਦਾ ਮਾਹੌਲ ਹੈ, ਕਿਉਂਕਿ ਅੱਜ ਤੱਕ ਟੈਸਟ ਕਰਨ ਦੇ ਬਾਵਜੂਦ ਵੀ ਡਾਕਟਰੀ ਟੀਮ ਨੂੰ ਕੋਈ ਵੀ ਇਸ ਸੰਬੰਧੀ ਕੋਈ ਠੋਸ ਪਤਾ ਨਹੀਂ ਲੱਗ ਸਕਿਆ ਕਿ ਇਹਨਾਂ ਮੱਝਾਂ ਦੀ ਮੌਤ ਕਿਸ ਕਾਰਨ ਹੋਈ ਹੈ। ਅਸੀਂ ਗੱਲ ਕਰਦੇ ਹਾਂ ਅਹ ਕਿਸਾਨ ਜਿਨ੍ਹਾਂ ਦੀਆਂ ਮੱਝਾਂ ਮਰੀਆਂ ਹਨ, ਬਲਦੇਵ ਸਿੰਘ ਜੀ ਨੰਬਰਦਾਰ, ਪਿੰਡ ਅਦਲੀਵਾਲਾ। ਤੇ ਭਾਜੀ ਦੱਸਿਓ ਆਪਾਂ ਅਹ, ਕਿੰਨੇ ਆਪਣੇ ਪਸ਼ੂ ਮਰੇ ਨੇ?
ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਵੀਰ ਜੀ, ਪਹਿਲਾਂ ਤਾਂ ਇੱਕ ਝੋਟੀ ਤੁਹਾਨੂੰ ਦੱਸਿਆ ਸੀਗਾ ਉਦਣ ਵੀ ਵੀ ਨੌਂ ਤਰੀਕ ਨੂੰ ਢਿੱਲੀ ਹੁੰਦੀ ਆ, ਗਿਆਰਾਂ ਤਰੀਕ ਨੂੰ ਦੋ ਝੋਟੀਆਂ ਢਿੱਲੀਆਂ ਹੁੰਦੀਆਂ। ਹਾਂਜੀ, ਮਤਲਬ ਡਾਕਟਰ ਦੇ ਕਹਿਣ ਮੁਤਾਬਕ ਉਹ ਆਏ ਇੱਥੇ ਡਾਕਟਰ, ਉਹਨਾਂ ਦੇ ਹਿਸਾਬ ਕਿਤਾਬ 'ਚ ਜਿੱਦਾਂ ਵੀ ਉਹਨਾਂ ਕਿਹਾ ਉੱਦਾਂ ਮੰਨ ਲਓ ਇਲਾਜ ਉਹਨਾਂ ਦਾ ਕੀਤਾ ਗਿਆ। ਮੰਨ ਲਓ ਜੋ ਵੀ ਉਹਨਾਂ ਦਵਾਈ ਭਰਨੀ ਸੀ ਵੀ ਇਹਨਾਂ ਨੂੰ ਜ਼ਹਿਰ ਦੀ ਪ੍ਰੋਬਲਮ ਆ, ਕੋਈ ਜ਼ਹਿਰ ਖਾਧਾ ਗਿਆ ਜਾਂ ਕਿੱਦਾਂ। ਮੰਨ ਲਓ ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤਿੰਨ, ਮੰਨ ਲਓ ਹੁਣ ਤੱਕ ਕੱਲ੍ਹ ਵੀ ਇੱਕ ਝੋਟੀ ਜਿਹੜੀ ਸੀਗੀ, ਮੰਨ ਲਓ ਕਿ ਦੋ ਸਾਲ ਦੀ ਝੋਟੀ, ਉਹ ਬਚੀ ਸੀ, ਇੱਕ ਮਾਲੀ ਬਚਿਆ ਆ। ਮਾਲੀ ਅਸੀਂ ਮੰਨ ਲਓ ਇੰਨਾ ਜ਼ਿਆਦਾ ਮਨ 'ਚ ਡਰ ਬਹਿ ਗਿਆ, ਅਸੀਂ ਮਾਲੀ ਦੂਜੀ ਕਿਸੇ ਵੀਰ ਦੀ ਹਵੇਲੀ ਬੰਨ੍ਹ ਕੇ ਆਏ ਆ ਕੱਲ੍ਹ ਪਰਸੋਂ ਦਾ। ਤੇ ਉਹ ਪੱਠੇ ਮੁੰਡਾ ਚਲੋ ਜਿਹੜਾ ਕੰਮ ਸਾਡਾ ਕਰਦਾ ਆ, ਉਹ ਪੱਠੇ ਜਦੋਂ ਲਿਆਉਂਦਾ ਫਿਰ ਉੱਥੇ ਬੰਨ੍ਹ ਆਉਂਦਾ। ਤੇ ਮੰਨ ਲਓ ਦਸ ਡੰਗਰ ਜਿਹੜੇ ਛੇ ਮੱਝਾਂ ਦੁਧਾਰੂ ਸੀਗੀਆਂ, ਚਾਰ ਸਾਡੀਆਂ ਝੋਟੀਆਂ ਸੀਗੀਆਂ। ਮੰਨ ਲਓ ਆਹ ਹੁਣ ਸੱਠ ਫੁੱਟ ਖੁਰਲੀ ਲੰਮੀ ਆ ਤੇ ਖੁਰਲੀ ਤੁਹਾਡੇ ਸਾਹਮਣੇ ਸਾਰੀ ਵਿਹਲੀ ਹੋਈ ਆ, ਸਿਰਫ ਦੋ ਗਾਈਆਂ ਤੇ ਇੱਕ ਵਹਿੜ ਬਚੀ ਆ ਜੀ। ਮੰਨ ਲਓ ਹੁਣ ਤੱਕ ਡਾਕਟਰਾਂ ਨੂੰ ਇਹ ਨਹੀਂ ਪਤਾ ਲੱਗਾ। ਮੰਨ ਲਓ ਅਸੀਂ ਲੁਧਿਆਣੇ ਤੱਕ ਧੱਕੇ ਖਾ ਆਏ ਆ, ਜਲੰਧਰ ਤੱਕ ਵੀ, ਜਿੱਥੇ ਜਿੱਥੇ ਵੀ ਮਤਲਬ ਟੈਸਟ ਘੱਲੇ ਉਹਨਾਂ, ਕੋਈ ਕਿਸੇ ਮੰਨ ਲਓ ਸੈਂਪਲ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ ਵੀ ਉਹ ਨੋਰਮਲ ਹੀ ਆਉਂਦੇ ਰਹੇ ਆ। ਤੇ ਮੰਨ ਲਓ ਅੱਜ ਤੱਕ ਕੋਈ ਵੀ ਮੰਨ ਲਓ ਕੋਈ ਪ੍ਰੋਬਲਮ ਸਾਹਮਣੇ ਨਹੀਂ ਆਈ ਵੀ ਕਿਹੜੀ ਬਿਮਾਰੀ ਨਾਲ ਡੰਗਰ ਮਰ ਗਏ ਆ।
ਨਹੀਂ, ਇਹ 'ਚ ਆਪਣਾ ਨੰਬਰਦਾਰ ਜੀ, ਜਿਸ ਤਰ੍ਹਾਂ ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਨੇ ਖੇਤੀ ਦੇ ਨਾਲ ਇੱਕ ਸਹਾਇਕ ਧੰਦੇ ਬਣਾਓ, ਹਾਂਜੀ, ਅਹ ਪਸ਼ੂ ਪਾਲੋ, ਡੇਅਰੀ ਦਾ ਕੰਮ ਕਰੋ, ਦੁੱਧ ਦਾ ਕੰਮ ਕਰੋ, ਤੇ ਇੱਕ ਮਹੀਨਾ ਕੰਟੀਨਿਊ ਇਲਾਜ ਚੱਲਦਾ ਰਿਹਾ ਕਿ ਡਾਕਟਰਾਂ ਵੱਲੋਂ ਕੋਈ ਤੁਹਾਨੂੰ ਦੱਸਿਆ ਹੀ ਨਹੀਂ ਗਿਆ ਵੀ ਇਹਨੂੰ ਪ੍ਰੋਬਲਮ ਕੀ ਹੈ, ਕਿਸ ਕਾਰਨ?
ਜੀ।
ਕਿਉਂਕਿ ਜਦੋਂ ਇੱਕ ਮਰੇ, ਦੋ ਮਰੇ, ਚਾਰ ਮਰੇ, ਛੇ ਮਰੇ, ਦਸ ਪਸ਼ੂ ਲਗਾਤਾਰ ਮਰ ਗਏ ਨੇ। ਡਾਕਟਰਾਂ ਵੱਲੋਂ ਇਹ 'ਤੇ ਕੋਈ ਤੁਹਾਨੂੰ ਜਿਹੜੀ ਇਹਨਾਂ ਦੀ ਜਿਹੜੀ ਲੈਬ ਵਾਲੀ ਟੀਮ ਸੀ, ਉਹਨਾਂ ਵੱਲੋਂ ਵੀ ਕੋਈ ਰਿਪੋਰਟ ਨਹੀਂ ਜੀ ਵੀ ਕਿਉਂ ਮਰੇ, ਕਾਰਨ ਕੀ ਸੀ?
ਨੇ ਰਿਪੋਰਟ ਉਹਨਾਂ ਦੇ ਮੰਨ ਲਓ।
ਫੋਨ ਤੇ ਆਉਂਦੀਆਂ ਰਹੀਆਂ ਰਿਪੋਰਟਾਂ, ਸਾਡੀ ਫੋਨ ਤੇ ਗੱਲਬਾਤ ਹੁੰਦੀ ਰਹੀ। ਉਹਨਾਂ ਕਿਹਾ ਕਿ ਨਹੀਂ, ਮੰਨ ਲਓ ਇਹ ਨਾਰਮਲ, ਜਿਹੜੇ ਬਲੱਡ ਦੇ ਸੈਂਪਲ ਵੀ ਘੱਲੇ ਗਏ ਆ, ਉਹ ਵੀ ਨਾਰਮਲ ਆਏ ਆ। ਫਿਰ ਇਹਨਾਂ ਇੱਕ ਜਲੰਧਰ ਵੀ ਰਿਪੋਰਟ ਘੱਲੀ ਸੀ ਮਲਾਜੇ ਦੀ, ਉਹ ਅਜੇ ਤੱਕ ਨਹੀਂ ਆਈ। ਹੁਣ ਪਤਾ ਨਹੀਂ ਉਹਨਾਂ ਦੇ ਫੋਨ ਤੇ ਆਈ ਆ ਜਾਂ ਨਹੀਂ ਆਈ, ਪਰ ਸਾਨੂੰ ਤੇ ਇਹੋ ਹੀ ਮਤਲਬ ਦੱਸਿਆ ਗਿਆ ਕਿ ਕੋਈ ਮੰਨ ਲਓ ਪ੍ਰੋਬਲਮ ਨਹੀਂ ਵਿੱਚ ਆਈ, ਜਿਹੜਾ ਵੀ ਸੈਂਪਲ ਘੱਲਿਆ ਨਾਰਮਲ ਸੈਂਪਲ ਆਏ ਆ।
ਕਰੀਬ ਅਹ, ਕਿੰਨੀ ਕੁ ਰਕਮ ਦੇ ਤੁਹਾਡੇ ਜਿਹੜੇ ਪਸ਼ੂ ਸੀ ਜਿਹੜੇ ਸਾਰੇ?
ਮੰਨ ਲਓ ਅੱਠ ਤੋਂ ਲੈ ਕੇ ਨੌਂ ਲੱਖ, ਦਸ ਲੱਖ ਤੱਕ ਮੰਨ ਲਓ ਜਿਹੜੇ ਹੀ ਅਹ, ਪਸ਼ੂ ਦੀ ਕੀਮਤ ਹੈਗੀ ਸੀ ਜੀ। ਮੰਨ ਲਓ ਅਸੀਂ ਮਈਆਂ ਵਿੱਚੋਂ ਚਾਰ ਮਈਆਂ ਲਿਆਂਦੀਆਂ ਹੈਗੀਆਂ, ਇੱਕ ਜੋੜੀ ਪਹਿਲੋਂ ਲਿਆਂਦੀ ਸੀ ਇੱਕ ਲੱਖ ਤੇ ਉਣੱਤਰ ਹਜ਼ਾਰ ਦੀ ਜੋੜੀ ਲਿਆਂਦੀ ਸੀ, ਇੱਕ ਜੋੜੀ ਇੱਕ ਲੱਖ ਸੱਤਰ ਹਜ਼ਾਰ ਦੀ ਲਿਆਂਦੀ ਸੀ, ਲੱਖਾਂ ਦੀ ਤਾਰ ਦੇ ਵਿੱਚ ਹੀ। ਮੰਨ ਲਓ
ਤੁਸੀਂ ਜਿਹੜਾ ਇਹਨਾਂ ਨੂੰ ਚਾਰਾ ਪਾਉਂਦੇ ਜੇ, ਉਸ ਸੰਬੰਧੀ ਤੁਸੀਂ ਨੂੰ ਟੈਸਟ ਕਰਾਇਆ ਕਿ ਚਾਰੇ 'ਚ ਨਾ ਕੋਈ ਪ੍ਰੋਬਲਮ ਹੋਵੇ?
ਅਸੀਂ ਟੈਸਟ ਜੀ ਪਹਿਲੋਂ ਤੇ ਇਥੋਂ ਮਾਲਾਂ ਤੋਂ ਕਰਵਾਇਆ ਆ, ਉਹਨਾਂ ਵੀ ਕਿਹਾ ਵੀ ਇਹ ਨਾਰਮਲ, ਮਤਲਬ ਅ, ਕੋਈ ਪ੍ਰੋਬਲਮ ਨਹੀਂ ਇਹ 'ਚ। ਫਿਰ ਅਸੀਂ ਲੁਧਿਆਣੇ ਵੀ ਗਏ ਆ, ਉੱਥੋਂ ਵੀ ਟੈਸਟ ਕਰਾਇਆ, ਉਹਨਾਂ ਵੀ ਕਿਹਾ ਨਾਰਮਲ ਹੈ, ਕੋਈ ਪ੍ਰੋਬਲਮ ਨਹੀਂ। ਫਿਰ ਅਸੀਂ ਜਲੰਧਰੋਂ ਹੁਣ ਅਖੀਰ ਵਾਰੀ ਅਸੀਂ ਆਪ ਮੰਨ ਲਓ ਗਏ ਆ, ਤੂੜੀ ਦਾ ਸੈਂਪਲ, ਵੰਡ ਦਾ ਸੈਂਪਲ, ਇੱਕ ਘਾਹ ਅਸੀਂ ਬੀਜਿਆ ਸੀਗਾ, ਮੱਖਣ ਘਾਹ ਜਿਹਨੂੰ ਕਹਿ ਦਿੰਦੇ ਆ, ਉਹਦੇ ਸੈਂਪਲ, ਸ਼ਟਾਲੇ ਦਾ ਸੈਂਪਲ, ਉਹ ਵੀ ਨਾਰਮਲ ਆਏ ਆ ਜੀ।
ਦਰਸ਼ਕੋ, ਅਸੀਂ ਗੱਲ ਕਰਦੇ ਹਾਂ ਅ, ਨੰਬਰਦਾਰ ਸਾਹਿਬ ਨਾਲ, ਸੰਤੋਖ ਸਿੰਘ ਨਾਲ। ਨੰਬਰਦਾਰ ਜੀ, ਇੰਨਾ ਨੁਕਸਾਨ ਹੋ ਗਿਆ ਪਰਿਵਾਰ ਦਾ, ਤੁਸੀਂ ਸਰਕਾਰ ਤੋਂ ਕੀ ਇਸ ਸੰਬੰਧੀ ਮੰਗ ਕਰਦੇ ਜੀ ਤੇ ਨਾਲੇ ਕੀ ਤੁਸੀਂ ਅਹ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਜਿਹੜੇ ਪਸ਼ੂ ਪਾਲਣ ਮੰਤਰੀ ਨੇ ਉਹਨਾਂ ਤੋਂ ਕੀ ਮੰਗ ਕਰਦੇ ਜੀ?
ਡੰਗਰ ਸੀ। ਜਦੋਂ ਤੋਂ ਇਹ ਡੰਗਰ ਬਿਮਾਰ ਹੋਏ ਆ, ਵਨ ਡੇ ਵਨ ਤੋਂ ਹੀ ਮੈਂ ਇਹਨਾਂ ਦੇ ਨਾਲ ਆ ਔਰ ਸਾਰੀ ਸਥਿਤੀ ਜਿਹੜੀ ਆ ਮੇਰੇ ਹੱਥਾਂ ਵਿੱਚ ਦੀ ਲੰਘੀ ਆ। ਮਤਲਬ ਇੱਥੋਂ ਜਿੰਨੇ ਵੀ ਡਾਕਟਰਾਂ ਨੂੰ ਆਪਾਂ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਅਟਾਰੀ ਤੋਂ ਹੋਣ, ਚਾਹੇ ਉਹ ਅਜਨਾਲੇ ਤੋਂ ਹੋਣ, ਚਾਹੇ ਰਾਜਸਥਾਨ ਸਾਂਸੀ ਤੋਂ ਹੋਣ, ਇੱਥੋਂ ਤੱਕ ਡਿਪਟੀ ਡਾਇਰੈਕਟਰ ਸਾਹਿਬ ਵੀ ਮੌਕੇ ਤੇ ਆਏ ਨੇ। ਜਿੱਥੋਂ ਜਿੱਥੋਂ ਉਹਨਾਂ ਨੇ ਕਿਹਾ ਨੇ ਵੀ ਤੁਸੀਂ ਇਹਨਾਂ ਦੀ ਰਿਪੋਰਟਾਂ ਕਰਾਓ, ਭਾਵੇਂ ਜਲੰਧਰੋਂ ਕਰਾਓ, ਭਾਵੇਂ ਲੁਧਿਆਣਿਓਂ ਕਰਾਓ, ਚਾਹੇ ਮਾਲਾਂ ਤੋਂ ਕਰਾਓ, ਅਸੀਂ ਸਾਰੀਆਂ ਕਰਵਾਈਆਂ ਨੇ। ਹੈਰਾਨੀ ਸਾਨੂੰ ਉਦੋਂ ਹੁੰਦੀ ਹੈ ਵੀ ਜਦੋਂ ਡਾਕਟਰ ਸਾਨੂੰ ਇਹ ਗੱਲ ਕਹਿੰਦੇ ਵੀ ਨਹੀਂ, ਰਿਪੋਰਟ ਦੇ ਵਿੱਚ ਕੁਝ ਵੀ ਨਹੀਂ ਆਇਆ। ਫਿਰ ਜੇ ਕੁਝ ਵੀ ਨਹੀਂ ਆ ਰਿਹਾ ਤੇ ਫਿਰ ਇਹਦਾ ਕਾਰਨ ਕੀ ਵੀ ਇੰਨੇ ਪਸ਼ੂਆਂ ਦਾ ਮਰ ਜਾਣਾ, ਲਗਾਤਾਰ ਦਸ ਪਸ਼ੂ ਮਰ ਜਾਣੇ ਇੱਕ ਕਿਸਾਨ ਦੇ, ਇੱਕ ਪਸ਼ੂ ਮਰ ਜਾਏ ਤੇ ਬੰਦੇ ਦਾ ਐਕਸੀਡੈਂਟ ਨਹੀਂ ਹੁੰਦਾ, ਔਰ ਲਗਾਤਾਰ ਦਸ ਪਸ਼ੂਆਂ ਦਾ ਮਰ ਜਾਣਾ, ਉਹਨਾਂ ਦੇ ਪਰਿਵਾਰ ਦਾ ਰੋਟੀ ਤੱਕ ਛੱਡ ਜਾਣਾ ਵੀ ਸਾਡੇ ਨਾਲ ਵਾਪਰਿਆ ਕੀ ਆ। ਉਹਦੇ ਨਾਲ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਾਂ ਵੀ ਜਿਹੜਾ ਸਾਡੇ ਪਿੰਡਾਂ 'ਚ ਕੀ ਗੱਲ ਹੁੰਦੀ ਹੈ ਵੀ ਜੇ ਸਾਨੂੰ ਲੱਗਦਾ ਨਹੀਂ ਵੀ ਸਾਡੇ ਕੋਲ ਕੋਈ ਬਿਮਾਰ ਹੋ ਗਿਆ ਨਹੀਂ, ਸਾਨੂੰ ਸ਼ੱਕ ਹੁੰਦਾ ਵੀ ਸਾਡੇ ਗੁਆਂਢੀ ਨੇ ਕੁਝ ਕਰ ਦਿੱਤਾ, ਜਿਹਦੇ ਨਾਲ ਸਾਡੇ ਜਿਹੜੇ ਪਰਿਵਾਰਕ ਮੈਂਬਰ ਨੂੰ ਕੋਈ ਦੂਜਾ ਰਾਹ ਹੋਰ ਫੜ ਜਾਂਦੀ, ਆਪਾਂ ਸਿਆਣੇ ਤੁਰਨਾ ਸ਼ੁਰੂ ਕਰ ਦਿੰਦੇ ਆ। ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਇਹੋ ਜਿਹੀ ਘਟਨਾ ਇਹਨਾਂ ਸਰ- ਸਰਕਾਰਾਂ ਦੇ ਕੋਲੋਂ, ਡਾਕਟਰਾਂ ਦੇ ਕੋਲੋਂ ਕੰਟਰੋਲ ਨਹੀਂ ਨਾ ਹੁੰਦੀ, ਤੇ ਫਿਰ ਲੋਕਾਂ ਨੇ ਇਹੋ ਲੱਗਣਾ ਵੀ ਸ਼ਾਇਦ ਕੀਤੇ ਕਰਾਏ ਦਾ ਨੁਕਸ ਹੈ, ਲੋਕੀ ਸਿਆਣਿਆਂ ਵੱਲ ਵੀ ਜਾਣਗੇ।
ਹਾਂ, ਤੇ ਇਹਦਾ ਮਤਲਬ ਵੀ ਇਹ ਇਹ ਆਪ ਹੀ ਖੁਦ ਹੀ ਇਸ ਪਾਸੇ ਤੋਰੂਗਾ ਪ੍ਰਸ਼ਾਸਨ ਜਾਂ ਡਾਕਟਰ ਸਰਕਾਰਾਂ।
ਔਰ ਮੇ ਹਾਂ ਔਰ ਔਰ ਮੇਰੀ ਬੇਨਤੀ ਹੈ ਵੀ ਚਲੋ ਜਿਸ ਪਰਿਵਾਰ ਦੇ ਨਾਲ ਜੋ ਵੀ ਹੋ ਗਿਆ ਨਾ, ਨੁਕਸਾਨ ਬਹੁਤ ਵੱਡਾ। ਪਹਿਲੀ ਗੱਲ ਤਾਂ ਮੈਂ ਮੰਗ ਕਰਦਾ ਵਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲੋਂ ਔਰ ਪਸ਼ੂ ਪਾਲਣ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਜੀ ਕੋਲੋਂ, ਸਾਡੇ ਲਾਗੇ ਮੰਤਰੀ ਨੇ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਕੋਲੋਂ ਔਰ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਕੋਲੋਂ ਵੀ ਇੱਕ ਵਾਰ ਇੱਕ ਤੇ ਚਾਹੀਦਾ ਸੀਗਾ ਵੀ ਆਪ ਕੋਈ ਨਾ ਕੋਈ ਮੰਤਰੀ ਜਾਂ ਅਧਿਕਾਰੀ ਤੇ ਆ ਕੇ ਮੌਕਾ ਵੇਖਦਾ, ਪਰਿਵਾਰ ਦੇ ਨਾਲ ਢਾਰਸ ਬਣਾਉਂਦਾ ਨਾ ਹੌਸਲਾ ਦਿੰਦਾ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ।
ਪਰ ਹੈਰਾਨੀ ਇਸ ਗੱਲ ਦੀ ਆ ਵੀ ਜਦੋਂ ਵੋਟਾਂ ਲੈਣੀ ਉਦੋਂ ਤਾਂ ਸਾਰੇ ਕਹਿੰਦੇ ਸਾਨੂੰ ਸੇਵਾ ਦਾ ਮੌਕਾ ਦਿਓ, ਪਰ ਅੱਜ ਤੱਕ ਕੋਈ ਵੀ ਇੱਥੇ ਨਹੀਂ ਪਹੁੰਚਿਆ। ਕਿਸੇ ਨੇ ਆ ਕੇ ਇਹਨਾਂ ਨੂੰ ਇਹ ਗੱਲ ਨਹੀਂ ਕਹੀ ਵੀ ਕੋਈ ਗੱਲ ਨਹੀਂ ਯਾਰ, ਜੋ ਹੋ ਗਿਆ ਅਸੀਂ ਤੁਹਾਡੇ ਨਾਲ, ਦੱਸੋ ਅਸੀਂ ਕੀ ਕਰ ਸਕਦੇ ਹਾਂ। ਅਸੀਂ ਆਪਣੇ ਤੌਰ ਤੇ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ ਮਿਲੇ ਆ, ਚਲੋ ਉਹਨਾਂ ਨੇ ਉਸੇ ਵੇਲੇ ਮਤਲਬ ਸਾਨੂੰ ਲਿਖ ਦਿੱਤਾ ਵੀ ਤੁਸੀਂ ਡੀ ਸਾਹਿਬ ਨੂੰ ਮਿਲ ਲਓ। ਉਹਦੇ ਬਾਅਦ ਅਸੀਂ ਖੁੱਡੀਆਂ ਸਾਹਿਬ ਨੂੰ ਮਿਲ ਕੇ ਆਏ ਆ ਜੀ, ਉਹਨਾਂ ਨੇ ਵੀ ਚਲੋ ਸਾਡੀ ਗੱਲ ਸੁਣੀ।
ਤੇ ਕਿੰਨੇ ਦਿਨ ਹੋ ਗਏ ਨੇ ਜੀ ਤੁਹਾਨੂੰ ਲਿਖ ਕੇ ਦਿੱਤੇ ਨੂੰ ਜਾਂ ਡੀਸੀ ਸਾਹਿਬ ਨੂੰ ਜਦੋਂ ਮਾਰਕ ਕੀਤਾ ਮੰਤਰੀ ਸਾਹਿਬ ਨੇ?
ਮੰਤਰੀ ਸਾਹਿਬ ਜਿਹੜੇ ਮਿਲੇ ਸਾਨੂੰ ਹੋ ਗਏ ਨੇ ਛੇ ਦਿਨ ਧਾਰੀਵਾਲ ਸਾਹਿਬ ਨੂੰ, ਤੇ ਉਨੱਤੀ ਤਰੀਕ ਨੂੰ ਮਿਲ ਕੇ ਆਏ ਸੀ ਖੁੱਡੀਆਂ ਸਾਹਿਬ ਨੂੰ। ਤੇ ਉਦਣ ਇਹਨਾਂ ਦਾ ਕੋਈ ਚੱਲਦਾ ਸੀਗਾ, ਮਤਲਬ ਪ੍ਰੋਗਰਾਮ ਚੱਲ ਰਿਹਾ ਸੀ, ਡੀ ਸਾਹਿਬ ਸਾਨੂੰ ਮਿਲ ਨਹੀਂ ਪਾਏ ਤੇ ਡੀ ਸਾਹਿਬ ਨੂੰ ਸੋਮਵਾਰ ਹੀ ਮਿਲਣਾ ਸੀਗਾ, ਤੇ ਹੁਣ ਇਹ ਸੋਮਵਾਰ ਉਹਨਾਂ ਨੂੰ ਕੱਲ੍ਹ ਡੀ ਸਾਹਿਬ ਨੂੰ ਮਿਲਾਂਗੇ ਇਸ ਸੰਬੰਧ ਜਿਹੜੀ ਦਰਖਾਸਤਾਂ ਦਿੱਤੀਆਂ ਨੇ। ਔਰ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਚਲੋ ਘੱਟੋ ਘੱਟ ਅੱਵਲ ਤੇ ਕਿਸੇ ਨਾ ਕਿਸੇ ਉੱਚ ਅਧਿਕਾਰੀ ਦੇ ਇੱਥੇ ਆਉਣਾ ਬਣਦਾ, ਤੇ ਜੇ ਉਹ ਆਉਂਦੇ ਆ ਤੇ ਇਸ ਪਰਿਵਾਰ ਨੂੰ ਕੋਈ ਨਾ ਕੋਈ ਜੋ ਬਣਦਾ ਇਹਨਾਂ ਨੂੰ ਮੁਆਵਜ਼ਾ ਜ਼ਰੂਰ ਦਿੱਤਾ ਜਾਣਾ ਚਾਹੀਦਾ। ਇਸ ਤਰ੍ਹਾਂ ਇੱਥੇ ਦਵਾਈਆਂ ਦਾ ਖਰਚਾ ਆਇਆ ਨਾ, ਮੇਰੇ ਹਿਸਾਬ ਨਾਲ ਡੇਢ ਲੱਖ ਤੋਂ ਪਲੱਸ ਦਵਾਈਆਂ ਜਿਹੜੀਆਂ ਨੇ ਨਾ ਇਹ ਮਰਨ ਵਾਲੇ ਪਸ਼ੂ ਨੂੰ ਲੱਗ ਚੁੱਕੀਆਂ ਨੇ। ਇਹਦੇ
ਨਹੀਂ ਤੇ ਇੱਕ ਪਾਸੇ ਤੇ ਸਰਕਾਰ ਕਹਿੰਦੀ ਆ ਵੀ ਇਹ ਸਾਡੇ ਭਾਵੇਂ ਇਹ ਹਸਪੀਟਲ ਦੂਜਾ ਵਾ ਅਹ ਆਦਮੀਆਂ ਦਾ ਭਾਵੇਂ ਦੂਜ- ਪਸ਼ੂਆਂ ਦਾ, ਕੋਈ ਵੀ ਹਰ ਇੱਕ ਮੈਡੀਸਨ ਇਹ ਸਰਕਾਰ ਦਊਗੀ, ਹ- ਸਾਰੇ ਟੈਸਟ ਹੋਣਗੇ, ਤੁਸੀਂ ਕਹਿੰਦੇ ਸਾਡੇ ਇੰਨੇ ਪੈਸੇ ਲੱਗ ਗਏ।
ਨਹੀਂ, ਮੇਰਾ ਖਿਆਲ ਹੈ ਮੇਰੇ ਕੋਲ ਹੀ ਖਲੋਤਾ ਮੇਰਾ ਸਾਥੀ ਬਲਦੇਵ ਸਿੰਘ, ਨੂੰ ਪੁੱਛ ਕੇ ਵੇਖ ਲਓ, ਮੈਂ ਵੀ ਨਾਲ ਜਾ ਕੇ ਮੈਡੀਸਨ ਲਿਆਉਂਦਾ ਰਿਹਾ ਵਾਂ, ਔਰ ਸਾਡੇ ਕੋਲ ਸ਼ਾਇਦ ਹੁਣ ਤਾਂ ਦਵਾਈ ਦੇ ਬਿੱਲ ਵੀ ਪਏ ਹੋਣ। ਉਹ ਜਿੰਨੀ ਵੀ ਦਵਾਈ ਆਈ ਸਾਡੀ
ਕਿਉਂ ਭਾਜੀ, ਤੁਹਾਡਾ ਜਿਹੜਾ ਤੁਹਾਡਾ ਜਿੰਨਾ ਟ੍ਰੀਟਮੈਂਟ ਚੱਲਿਆ ਵਾ, ਇਹ ਚ ਕੋਈ ਜਿਹੜੇ ਸਰਕਾਰੀ ਡਾਕਟਰਾਂ ਦੀ ਟੀਮ ਆਉਂਦੀ ਸੀ, ਕੋਈ ਮੈਡੀਸਨ ਦਿੱਤੀ ਨਹੀਂ ਉਹਨਾਂ ਨੇ?
ਨਹੀਂ, ਕੁਛ ਮੰਨ ਲਓ ਮੈਡੀਸਨ ਉਹਨਾਂ ਕੋਲ ਹੁੰਦੀ ਸੀ, ਪਰ ਜ਼ਿਆਦਾ ਜਿਹੜੀ ਦਵਾਈ ਉਹ ਲਿਖ ਕੇ ਦੇ ਦਿੰਦੇ ਸੀਗੇ ਤੇ ਉਹ ਅਸੀਂ ਮੰਨ ਲਓ ਕੋਈ ਪੰਜ ਹਜ਼ਾਰ ਦੀ ਦਿਹਾੜੀ ਦੀ, ਸੱਤ ਦੀ, ਦਸ ਦੀ, ਨੌ ਦੀ, ਉਹ ਪਰ ਡੇ ਹੀ ਦਵਾਈ ਆਉਂਦੀ ਰਹੀ ਆ। ਮੰਨ ਲਓ ਵੀ ਗਲੂਕੋਸ਼ ਜਿਹੜਾ ਆ ਉਹ ਡੰਗਰਾਂ ਨੂੰ ਬੇਸ ਹਿਸਾਬਾ ਹੀ ਮੰਨ ਲਓ ਲੱਗਦਾ ਰਿਹਾ, ਤਾਂ ਪੈਸੇ ਨਾਲ ਹੀ ਆਉਣਾ ਜੀ। ਪ੍ਰਾਈਵੇਟ ਜਿਹੜਾ ਆ ਦਾਇਰੇ ਤੋਂ ਦਵਾਈ ਲਿਆਉਣੀ, ਉਹਨਾਂ ਤੇ ਪੈਸੇ ਲੈ ਕੇ ਲੈਣੀ ਹੈ ਨਹੀਂ। ਤੇ ਉਹ ਮੰਨ ਲਓ
ਨਹੀਂ ਨਹੀਂ, ਜਿਸ ਤਰ੍ਹਾਂ ਇਹ ਇੰਨਾ ਤਗੜਾ ਤੁਹਾਡੇ ਨਾਲ ਹਾਦਸਾ ਵਾਪਰਿਆ ਵਾ, ਤੇ ਉਹ ਜਿਸ ਤਰ੍ਹਾਂ ਉੱਚ ਅਧਿਕਾਰੀਆਂ ਤੱਕ ਨੌਲੇਜ ਸੀ, ਡਿਪਟੀ ਡਾਇਰੈਕਟਰ ਤੱਕ ਪਤਾ ਸੀ, ਉਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ ਵੀ ਇੱਕ ਪਾਸੇ ਤਾਂ ਕਿਸਾਨ ਦਾ ਇੰਨਾ ਨੁਕਸਾਨ ਹੋ ਰਿਹਾ ਤੇ ਦੂਜੇ ਪਾਸਿਓਂ ਅਸੀਂ ਉਹਨੂੰ ਹਰ ਰੋਜ਼ ਪੰਜ ਹਜ਼ਾਰ ਦੀ, ਦਸ ਹਜ਼ਾਰ ਦੀ ਦਵਾਈ ਲਿਖ ਕੇ ਪਰਚੀ ਫੜਾ ਦਿੰਦੇ ਆ, ਤੇ ਅਸੀਂ ਕੋਈ ਆਪਣਾ ਪ੍ਰਬੰਧ ਕਰੀਏ ਇਹਨਾਂ ਦਾ ਕੋਈ ਹੱਲ ਕਰੀਏ?
ਹਾਂਜੀ ਹਾਂਜੀ ਜੀ ਜੀ। ਨਹੀਂ, ਪ੍ਰੋਪਰ ਤੇ ਨਹੀਂ ਉਹਨਾਂ ਦਵਾਈ ਦਿੱਤੀ, ਚਲੋ ਕੋਈ ਨਾ, ਜਿੱਦਾਂ ਮੰਨ ਲਓ ਉਹਨਾਂ ਕੋਲ ਟੀਕੇ ਇੱਕ ਦੋ ਚਾਰ ਜਾਂ ਹੋਏ ਜਾਂ ਉਹ ਲਾਤੇ, ਜਿਹੜੇ ਪ੍ਰੋਪਰਲੀ ਦਵਾਈ ਲੋ ਰੋਜ਼ ਆਉਂਦੀ ਰਹੀ ਆ, ਉਹ ਨਹੀਂ ਮੈਡੀਕਲ ਸਟੋਰ ਤੋਂ ਹੀ ਜਾਂ ਆਪਣਾ ਕੁੱਕੜਾਂ ਵਾਲੇ ਤੋਂ ਜਾਂ ਪਿੰਡ ਤੋਂ ਜਾਂ ਰਾਜਸਥਾਨ ਤੋਂ ਜਾਂ ਅੰਮ੍ਰਿਤਸਰੋਂ ਦਵਾਈ ਲਿਆਉਂਦੇ ਰਹੇ ਆ ਜੀ।
ਜਦੋਂ ਤੁਸੀਂ ਮਿਲੇ ਜੇ ਅਹ, ਖੁੱਡੀਆਂ ਸਾਹਿਬ ਨੂੰ ਜਾਂ ਧਾਲੀਵਾਲ ਸਾਹਿਬ ਨੂੰ, ਉਹਨਾਂ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਇਸ ਸੰਬੰਧੀ?
ਇਹਦੇ
ਉਹਨਾਂ ਤੁਹਾਨੂੰ ਕੋਈ ਮੁਆਵਜ਼ੇ ਬਾਰੇ ਜਾਂ ਦੂਜਾ ਕਿਹਾ ਵੀ ਸਰਕਾਰ ਨਾਲ ਗੱਲ ਕਰਾਂਗੇ ਜੀ?
ਨਹੀਂ, ਉਹਨਾਂ ਨੇ ਜਿਹੜਾ ਸਾਨੂੰ ਲਿਖ ਕੇ ਦਿੱਤਾ, ਉਹਨਾਂ ਲਿਖਿਆ ਸੀਗਾ ਵੀ ਤੁਸੀਂ ਡੀ ਸਾਹਿਬ ਨੂੰ ਮਿਲੋ ਤੇ ਉਹ ਮੁੱਖ ਮੰਤਰੀ ਪੰਜਾਬ ਨੂੰ ਜਿਹੜੀ ਉਹ ਰਿਪੋਰਟ ਬਣਾ ਕੇ ਭੇਜਣ, ਤੇ ਉੱਥੇ ਫਿਰ ਜਿਹੜਾ ਤੁਹਾਡਾ ਕੇਸ ਉਹ ਵਿਚਾਰਿਆ ਜਾਊਗਾ ਤੇ ਬਾਹਰ ਤੁਹਾਨੂੰ ਕੀ ਮਿਲਦਾ ਵਾ ਉਹ ਬਾਅਦ ਦੀ ਗੱਲ ਹੈ ਜੀ। ਜੀ
ਉਹ ਫਿਰ ਸਮਾਂ ਲੱਗੇਗਾ ਜੀ।
ਬਿਲਕੁਲ ਸਮਾਂ ਲੱਗੂਗਾ ਜੀ, ਉਹ 'ਚ ਟਾਈਮ ਲੱਗਣਾ। ਅੱਛਾ, ਦੂਜੀ ਗੱਲ ਜਿਹੜੀ ਤੁਸੀਂ ਦਵਾਈ ਦੀ ਕਰਦੇ ਸੀ ਇਹਦੇ ਨਾਲ ਬਲਦੇਵ ਦੇ ਨਾਲ ਵੀ ਦਵਾਈਆਂ ਦਾ ਕਿਤਨਾ, ਉਹਦੇ 'ਚ ਮੈਂ ਇੱਕ ਗੱਲ ਜਿਹੜੀ ਮੈਂ ਵੇਖੀ ਹੈ ਨਾ ਇੱਥੇ ਵੀ ਜਦੋਂ ਵੀ ਡਾਕਟਰ ਸਾਹਿਬ ਆਉਂਦੇ ਸਵੇਰੇ ਸ਼ਾਮ, ਉਦੋਂ ਹੀ ਦਵਾਈ ਬਦਲ ਜਾਂਦੀ ਸੀ।
ਅੱਛਾ।
ਐਕਸਪੈਰੀਮੈਂਟ ਹੀ ਲਗਭਗ ਉਹ ਚਲੋ ਮੈਂ ਇਹ ਗੱਲ ਕਹੂੰ, ਡਾਕਟਰ ਐਕਸਪੈਰੀਮੈਂਟ ਬਹੁਤ ਕੀਤਾ ਵੀ ਆਪਾਂ ਐਵੇਂ ਵਿਰੋਧ ਵੀ ਨਹੀਂ ਕਰੀ ਜਾਂਦੇ ਬਿਨਾਂ ਕਿਸੇ ਗੱਲ ਤੋਂ।
ਪਰ ਨੰਬਰਦਾਰ।
ਜਿੱਦਾਂ ਸਾਡਾ ਪਹਿਲਾ ਪਸ਼ੂ ਮਰ ਗਿਆ, ਦੋ ਮਰ ਗਏ, ਤਿੰਨ ਮਰ ਗਏ, ਉਦੋਂ ਜੇ ਰੋਕ ਲੱਗਦੀ ਫਿਰ ਸਾਨੂੰ ਪਤਾ ਲੱਗਦਾ ਵੀ ਹਾਂ, ਇਹਨਾਂ ਨੇ ਕੰਟਰੋਲ ਕਰ ਲਿਆ। ਦਸਵੇਂ ਪਸ਼ੂ ਮਰਨ ਤੱਕ ਵੀ ਇਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਾ ਵੀ ਪਸ਼ੂ ਮਰ ਕਿਉਂ ਰਹੇ ਨੇ। ਤੇ ਫਿਰ ਮੈਂ ਤੇ ਇਹਨਾਂ ਨੂੰ ਐਕਸਪੈਰੀਮੈਂਟ ਹੀ ਕਹੂੰਗਾ, ਕਿਉਂਕਿ ਜਿਹੜੀ ਦਵਾਈ ਫਰਜ਼ ਕਰੋ ਤੁਸੀਂ ਅੱਜ ਦਵਾਈ ਇੱਕ ਵਰਤੀ ਆ, ਜੇ ਉਸ ਦਵਾਈ ਨਾਲ ਅੱਜ ਕਾਟ ਨਹੀਂ ਕੀਤੀ, ਭਲਕੇ ਤੁਸੀਂ ਨਵੀਂ ਵਰਤ ਰਹੇ ਹੋ, ਫਿਰ ਤੁਸੀਂ ਤਜਰਬਾ ਹੀ ਕਰ ਰਹੇ ਹੋ। ਭਲਕੇ ਨਹੀਂ ਤੇ ਉਹ ਅਹ, ਤੁਹਾਡੀ ਸ਼ੂਟ ਨਹੀਂ ਕਰਦੀ, ਪਰਸੋਂ ਤੁਸੀਂ ਨਵੀਂ ਕਰ ਰਹੇ ਹੋ, ਫਿਰ ਤੁਸੀਂ ਤਜਰਬਾ ਕਰ ਰਹੇ ਹੋ। ਚੌਥੇ ਦਿਨ ਫਿਰ ਤੁਸੀਂ ਨਵੀਂ ਦਵਾਈ ਲਾ ਰਹੇ ਹੋ, ਫਿਰ ਤੁਸੀਂ ਤਜਰਬਾ ਹੀ ਕਰ ਰਹੇ ਹੋ। ਫਿਰ ਮੈਂ ਤੈਨੂੰ ਐਕਸਪੈਰੀਮੈਂਟ ਹੀ ਕਹੂੰਗਾ ਮੇਰੇ ਤਜਰਬੇ ਦੇ ਮੁਤਾਬਕ।
ਇੱਕ ਆਪਣਾ ਬਲਦੇਵ ਭਾਜੀ ਦੱਸ ਰਿਹਾ ਸੀ ਵੀ ਪਹਿਲਾਂ ਥੋੜਾ ਬਹੁਤਾ ਪਸ਼ੂ ਠੀਕ ਹੁੰਦਾ ਸੀ, ਜਿੱਦਣ ਉਹ ਡਾਕਟਰ ਉਹਨੂੰ ਗਲੂਕੋਸ ਲਾ ਦਿੰਦੇ ਸੀ ਤੇ ਉਹ ਫਿਰ ਜ਼ਿਆਦਾ ਪ੍ਰੋਬਲਮ ਹੋ ਜਾਂਦੀ। ਕੀ ਸੀ ਦੱਸਿਓ?
ਉਹ ਦਵਾਈ ਜੀ ਮੰਨ ਲਓ ਅਹ ਜਿੱਦਾਂ ਆਂਦੇ ਸੀਗੇ ਮੰਨ ਲਓ ਜ਼ਹਿਰ ਨੂੰ ਜ਼ਹਿਰ ਹੀ ਕੱਟਦਾ, ਤੇ ਉਹ ਦਵਾਈ ਗਲੂਕੋਸ਼ ਰਾਹੀਂ ਲੀਲੀ ਜੀ ਦਵਾਈ ਸੀ ਕੋਈ, ਉਹ ਚਾੜਨੀ ਪੈਂਦੀ ਸੀ ਨਸ ਰਾਹੀਂ। ਤੇ ਜਦੋਂ ਨਸ ਰਾਹੀਂ ਦਵਾਈ ਚਾੜਦੇ ਸੀ, ਜੋ ਡਿੱਗਾ ਡੰਗਰ ਹੁੰਦਾ ਸੀ, ਉਹ ਇੱਕ ਝੋਟੀ ਸੀ ਸਾਡੇ ਕੋਲ ਮੰਨ ਲਓ ਡ- ਡੇਢ ਦੋ ਸਾਲ ਦੀ, ਉਹ ਉੱਠ ਕੇ ਤੇ ਖਲੋ ਗਈ। ਉੱਠ ਕੇ ਤੇ ਖਲੋ ਗਈ ਤੇ ਫਿਰ ਚਲੋ ਉਹਨਾਂ ਨੂੰ ਵੀ ਮਹਿਸੂਸ ਹੋਇਆ ਵੀ ਸ਼ਾਇਦ ਇਹ ਸਾਨੂੰ ਉਹ ਜ਼ਹਿਰ ਦਾ ਮੰਨ ਲਓ ਤੋੜ ਲੱਭ ਗਿਆ ਤੇ ਇਸ ਦਵਾਈ ਦੇ ਨਾਲ ਹੀ ਹੱਲ ਹੋਣਾ ਆ। ਫਿਰ ਉਹ ਦਵਾਈ ਜਿਹੜੀ ਆ ਦੂਜਿਆਂ ਡੰਗਰਾਂ ਨੂੰ ਵੀ ਚਾੜਦੇ ਰਹੇ, ਪਰ ਮੈਨੂੰ ਲੱਗਦਾ ਕਿ ਉਹ ਦਵਾਈ ਦੇ ਨਾਲ ਵੀ ਹੋ ਸਕਦਾ ਆ ਕਿ ਜਿਹੜਾ ਮੰਨ ਲਓ ਨੁਕਸਾਨ ਹੋਇਆ ਉਹ ਮੰਨ ਲਓ ਜ਼ਹਿਰ ਦਾ ਤਾਂ ਪਤਾ ਨਹੀਂ ਲੱਗਾ ਵੀ ਕਿਹੜਾ ਜ਼ਹਿਰ ਸੀ ਜਾਂ ਕਿਹੜਾ ਨਹੀਂ। ਉਹ ਉਹ ਗੱਲ ਵੀ ਜਿੱਦਾਂ ਨੰਬਰਦਾਰ ਹੋਣੀ ਵੀਰ ਅ, ਸੰਤੋਖ ਸਿੰਘ ਹੋਣੀ ਕਹਿਣ ਡਏ ਆ ਵੀ ਉਹ ਐਕਸਪੈਰੀਮੈਂਟ ਹੀ ਮੰਨ ਲਓ ਹੁੰਦਾ ਰਿਹਾ ਕਿ ਇਹ ਦਵਾਈ ਨਾਲ ਨਹੀਂ ਤਾਂ ਇਹ ਦਵਾਈ ਵੇਖ ਲੈਂਦੇ, ਆਹ ਨਹੀਂ ਤੇ ਆਹ ਵੇਖ ਲੈਂਦੇ ਆ। ਚਲੋ ਉਹਨਾਂ ਵੱਲੋਂ ਕੋਸ਼ਿਸ਼ ਪੂਰੀ ਕੀਤੀ ਆ। ਮੰਨ ਲਓ ਚਲੋ ਅਸੀਂ ਇਹ ਨਹੀਂ ਗੱਲ ਕਵਾਂਗੇ ਵੀ ਡਾਕਟਰ ਨੇ ਕੋਸ਼ਿਸ਼ ਨਹੀਂ ਕੀਤੀ, ਚਲੋ ਅ, ਜਾਂ ਲਾ ਲਓ ਕਿ ਉਹਨਾਂ ਦੇ ਦਿਮਾਗ 'ਚ ਗੱਲ ਨਹੀਂ ਆਈ ਵੀ ਕਿਹੜਾ ਮੰਨ ਲਓ ਇਲਾਜ ਕਰਾਉਣਾ ਆ ਜਾਂ ਹਾਂਜੀ ਹਾਂਜੀ।
ਦੁਧਾਰੂ ਪਸ਼ੂ ਸੀ ਸਾਰੇ, ਉਹਨਾਂ ਨੇ ਡਾਕਟਰਾਂ ਨੇ ਤੁਹਾਨੂੰ ਇਹ ਰਾਏ ਦਿੱਤੀ ਆ ਜਾਂ ਕਿਹਾ ਵਾ ਵੀ ਜਿਹੜਾ ਦੁੱਧ ਦੇ ਟੈਸਟ ਕਰਾਓ ਜਿਹੜਾ ਪੀਣ ਯੋਗ ਆ, ਕਿਉਂਕਿ ਇਹਦੇ ਨਾਲ ਪਰਿਵਾਰ ਨੂੰ ਜਾਂ ਜਿੱਥੇ ਵੀ ਦੁੱਧ ਜਾਂਦਾ ਸੀ ਨੁਕਸਾਨ ਨਾ ਹੋਵੇ?
ਨਹੀਂ, ਉਹਨਾਂ ਨਹੀਂ ਰਾਇ ਦਿੱਤੀ। ਜਿੱਦਣ ਅਸੀਂ ਜਲੰਧਰ ਹੁਣ ਪੱਠੇ ਜਾਂ ਖਲ ਜਾਂ ਤੂੜੀ ਅਸੀਂ ਚੈੱਕ ਕਰਾਉਣ ਗਏ, ਉਦਣ ਅਸੀਂ ਜਿਹੜੀਆਂ ਗਾਈਆਂ ਬਚੀਆਂ ਸੀ ਉਹਨਾਂ ਦਾ ਦੁੱਧ ਖੜਿਆ ਸੀਗਾ, ਪਰ ਉਹਨਾਂ ਫਿਰ ਟੈਸਟ ਨਹੀਂ ਕੀਤਾ। ਆਂਦੇ ਵੀ ਜਿਹੜਾ ਗਾਈ ਮੰਨ ਲਓ ਪੱਠੇ ਖਾਂਦੀ ਆ, ਵੰਡ ਖਾਂਦੀ ਆ, ਅ, ਪਾਣੀ ਪੀਂਦੀ ਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਤੇ ਉਹਦੀ ਚਲੋ ਨਹੀਂ ਕੋਈ ਲੋੜ ਕਰਾਉਣ ਦੀ। ਫਿਰ ਅਸੀਂ
ਦਰਸ਼ਕੋ, ਤੁਸੀਂ ਸਾਰੀ ਗੱਲਬਾਤ ਸੁਣੀ ਆ, ਮੂੰਹੋਂ ਬੋਲਦੀਆਂ ਤਸਵੀਰਾਂ ਨੇ। ਇੱਕ ਕਿਸਾਨ ਦੇ ਕਰੀਬ ਅੱਠ ਦਸ ਲੱਖ ਦੇ ਕਰੀਬ ਪਸ਼ੂ ਬਿਮਾਰੀ ਨਾਲ ਮਰ ਚੁੱਕੇ ਨੇ, ਪਰ ਅੱਜ ਤੱਕ ਪ੍ਰਸ਼ਾਸਨ ਨੂੰ ਇਹ ਵੀ ਪਤਾ ਨਹੀਂ ਲੱਗਾ ਕਿ ਬਿਮਾਰੀ ਕੀ ਸੀ। ਅਤੇ ਜਿਸ ਤਰ੍ਹਾਂ ਉਹਨਾਂ ਦੱਸਿਆ ਕਿ ਇੱਕ ਤਾਂ ਉਹਨਾਂ ਦੇ ਹਰ ਰੋਜ਼ ਇਸ ਤਰ੍ਹਾਂ ਪਸ਼ੂ ਮਰ ਰਹੇ ਨੇ, ਬਾਕੀ ਉਹਨਾਂ ਵੱਲੋਂ ਹਰ ਰੋਜ਼ ਪੰਜ ਤੋਂ ਲੈ ਕੇ ਦਸ ਹਜ਼ਾਰ ਦੇ ਕਰੀਬ ਦਵਾਈਆਂ ਦੀਆਂ ਪਰਚੀਆਂ ਫੜਾਈਆਂ ਜਾਂਦੀਆਂ ਨੇ। ਤੇ ਇਸ ਤੋਂ ਪਤਾ ਲੱਗਦਾ ਵਾ ਕਿ ਸਾਡੀਆਂ ਸਰਕਾਰਾਂ ਸਾਡਾ ਵਿਭਾਗ ਇੱਕ ਪਾਸੇ ਤਾਂ ਕਿਸਾਨਾਂ ਨੂੰ ਕਹਿੰਦੇ ਨੇ ਕਿ ਸਹਾਇਕ ਧੰਦੇ ਅਪਣਾਓ, ਦੁੱਧ, ਡੇਅਰੀ ਫਾਰਮਿੰਗ, ਹੋਰ ਪਸ਼ੂ ਪਾਲਣ ਦੇ ਸਾਰੇ ਕਰਮ ਕਰੋ, ਪਰ ਦੂਜੇ ਪਾਸੇ ਉਹਨਾਂ ਨੂੰ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਾਰਨ ਕਿਸਾਨ ਦਾ ਬੜਾ ਨੁਕਸਾਨ ਹੋਇਆ ਵਾ। ਅਸੀਂ ਵੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕਿਸਾਨ ਦੀ ਆਰਥਿਕ ਪੱਖੋਂ ਮਦਦ ਕੀਤੀ ਜਾਵੇ। ਅਤੇ ਅੱਛਾ ਸਾਰੇ ਇੱਕ ਨਾ ਇੱਥੇ ਜੀ ਤੁਸੀਂ ਆਏ ਸੀ ਉਦੋਂ ਪਿੰਡ ਅਦਲੀ ਵਾਲੇ, ਜਿੱਥੇ ਉਹ ਮੱਝਾਂ ਮਰ ਗਈਆਂ ਸੀ, ਉਹਨਾਂ ਦੇ ਫਿਰ ਹੋਰ ਮੱਝਾਂ ਮਰ ਗਈਆਂ ਜੀ, ਦੋ ਤਿੰਨ ਸਾਰੀਆਂ ਮਰ ਗਈਆਂ ਟੋਟਲ ਜਿੰਨੀਆਂ ਹੈਗੀਆਂ ਸੀ।
ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਪਤਾ ਲੱਗ ਗਿਆ ਜੀ ਸਾਨੂੰ।
ਤੋ ਸਰ ਕੀ ਪ੍ਰੋਬਲਮ ਆ? ਉਹ ਕਹਿੰਦੇ ਸੀ ਉਹ ਬਿਮਾਰੀ ਦਾ ਪਤਾ ਲੱਗ ਹੀ ਨਹੀਂ ਸਕਿਆ ਜੇ ਅਜੇ ਤੱਕ।
ਨਹੀਂ ਜੀ, ਬਿਮਾਰੀ ਸਾਨੂੰ ਲੱਗ ਹੀ ਨਹੀਂ ਰਿਹਾ ਬਿਮਾਰੀ ਆ, ਸਾਨੂੰ ਲੱਗ ਰਿਹਾ ਇਹ ਜ਼ਹਿਰ ਆ। ਹੋ ਇਹ ਵੀ ਹੋ ਸਕਦਾ ਕਿ ਮਲੇਸ਼ੀਅਸ ਪੋਇਜ਼ਨਿੰਗ ਜਿਹਨੂੰ ਕਹਿੰਦੇ ਆ, ਵੀ ਕੋਈ ਦੇ ਰਿਹਾ ਹੋਵੇ, ਕਿਉਂਕਿ ਗਾਈਆਂ ਨੂੰ ਕੁਝ ਨਹੀਂ ਹੋ ਰਿਹਾ। ਵੇਖੋ ਤੁਸੀਂ ਧਿਆਨ ਨਾਲ, ਉਹੀ ਪੱਠੇ ਗਾਵਾਂ ਖਾ ਰਹੀਆਂ ਨੇ, ਉਹੀ ਵੰਡ ਗਾਵਾਂ ਖਾ ਰਹੀਆਂ, ਉਹੀ ਚਾਰਾ ਗਾਵਾਂ ਖਾ ਰਹੀਆਂ।
ਹਾਂਜੀ ਹਾਂਜੀ,
ਇਹ ਤਾਂ ਐਂ ਲੱਗਦਾ ਜਿਵੇਂ ਕੋਈ ਬੰਦਾ ਗਾਵਾਂ ਨੂੰ ਨਹੀਂ ਦੇ ਰਿਹਾ ਤੇ ਮੱਝਾਂ ਨੂੰ ਜਿੱਦਾਂ ਦੇ ਰਿਹਾ।
ਬਿਲਕੁਲ। ਉਹਨੇ ਉਹ ਮੱਝਾਂ ਤੇ ਉਹਨਾਂ ਦੇ ਸਰ ਬਾਉਂਡਰੀ ਦੇ ਅੰਦਰ ਵੱਜੀਆਂ ਨੇ ਜੀ, ਅੰਦਰ ਕਿਸ ਤਰ੍ਹਾਂ ਦੇ ਜਾਂਦਾ?
ਉਹੋ ਹੀ ਇਹੋ ਹੀ ਤਾਂ ਅਸੀਂ ਹੈਰਾਨੀ ਦੀ ਗੱਲ ਹੈ ਕਿ ਕੋਈ ਵੀ ਜੇ ਬਿਮਾਰੀ ਹੁੰਦੀ ਤੇ ਇਹ ਹੋ ਹੀ ਨਹੀਂ ਸਕਦਾ ਵੀ ਗਾਵਾਂ ਰਾਜੀ ਬਾਜੀ ਰਹਿੰਦੀਆਂ ਤੇ ਕੱਲੀਆਂ ਮੱਝਾਂ ਨੂੰ ਹੋ ਜਾਂਦੀ।
ਨਹੀਂ ਨਹੀਂ, ਕਿਸੇ ਵੇਲੇ ਹੋ ਜਾਂਦਾ ਜੀ, ਜਿਸ ਤਰ੍ਹਾਂ ਪਹਿਲਾਂ ਉਹ ਸਕਿਨ ਦੀ ਪ੍ਰੋਬਲਮ ਗਾਈਆਂ ਨੂੰ ਆਈ ਸੀ ਜਿਹੜੀ, ਹਨਾ।
ਨਹੀਂ, ਮੱਝਾਂ 'ਚ ਇਹੋ ਜਿਹੀ ਕੋਈ ਬਿਮਾਰੀ ਨਹੀਂ ਹੈਗੀ ਜਿਹੜੀ ਗਾਵਾਂ ਨੂੰ ਨਾ ਹੋਵੇ।
ਅੱਛਾ, ਇਹਨਾਂ ਦੇ ਟੋਟਲ ਜਿੰਨੇ ਵੀ ਟੈਸਟ ਕਰਾਏ ਕੋਈ ਪ੍ਰੋਬਲਮ ਨਹੀਂ, ਕੋਈ ਬਿਮਾਰੀ ਨਹੀਂ।
ਕੋਈ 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 ਪ੍ਰੋਬਲਮ ਨਹੀਂ ਜੀ ਆਈ। ਆਰ ਡੀ ਡੀ ਐਲ ਜਲੰਧਰ ਤੋਂ ਵੀ ਕਰਾ ਲੀਆਂ, ਲੁਧਿਆਣੇ ਯੂਨੀਵਰਸਿਟੀ ਤੋਂ ਵੀ ਕਰਾ ਲੀਆਂ। ਖੁਦ ਸਾਡੇ ਡਾਕਟਰਾਂ ਦੀਆਂ ਦੋ ਤਿੰਨ ਟੀਮਾਂ ਨੇ ਅਲੱਗ-ਅਲੱਗ ਆ ਕੇ ਟੈਸਟ ਕਰ ਲਏ, ਪੋਸਟਮਾਰਟਮ ਵੀ ਕਰ ਲਏ। ਤੇ
ਇੱਕ ਇੱਕ ਮੇਰੇ ਸਰ ਮੇਰੀ ਗੱਲ ਸੁਣੋ, ਜੇ ਕੋਈ ਪੁਆਇਜ਼ਨ ਵੀ ਦੇਊਗਾ ਤੇ ਪਰ ਪੁਆਇਜ਼ਨ ਵੀ ਆਉਣਾ ਚਾਹੀਦਾ।
ਹਾਂ, ਪੋਇਜ਼ਨ ਇਦਾਂ ਜੀ, ਪੋਇਜ਼ਨ ਜਿਹੜੇ ਪੋਸਟਮਾਰਟਮ ਫਾਈਂਡਿੰਗ ਤੋਂ ਲੱਗਦਾ ਹੈ ਕਿ ਪੋਇਜ਼ਨਿੰਗ ਦੇ ਸਿੰਪਟਮ ਨੇ, ਬਟ ਪੋਇਜ਼ਨ ਪੋਇਜ਼ਨ ਤੇ ਹੁਣ ਹਜ਼ਾਰ ਤਰ੍ਹਾਂ ਦੇ ਨੇ, ਇਹਦਾ ਟੈਸਟ ਕੱਲੇ ਕੱਲੇ ਦਾ ਹੋ ਹੀ ਨਹੀਂ ਸਕਦਾ।
ਅੱਛਾ ਜੀ, ਨਹੀਂ ਇਹ ਇਹਦਾ ਫਿਰ ਕੋਈ ਨਹੀਂ ਨਹੀਂ ਮੇਰੀ ਬੇਨਤੀ ਸੁਣਿਓ, ਇੱਕ ਕਿਸਾਨ ਦੇ ਹੁਣ ਦਸ ਪਸ਼ੂ ਮਰ ਗਏ, ਇੱਕ ਮਹੀਨਾ ਸਵਾ ਮਹੀਨਾ ਟ੍ਰੀਟਮੈਂਟ ਚੱਲਦਾ ਰਿਹਾ, ਤੇ ਇੰਨੀ ਟੈਕਨੋਲੋਜੀ ਸਾਡੀ ਐਡਵਾਂਸ, ਤੇ ਸਾਨੂੰ ਇਹ ਪਤਾ ਨਹੀਂ ਲੱਗ ਸਕਦਾ ਵੀ ਮਰ ਕਿਸ ਤਰ੍ਹਾਂ ਗਏ, ਤੇ ਸਾਰੇ ਫੇਲੀਅਰ ਹੈ ਬੜਾ ਤਗੜਾ।
ਟੈਸਟ ਜਦੋਂ ਇਦਾਂ ਨਾ। ਹਾਂਜੀ, ਹਾਂ ਹਾਂ, ਪਤਾ ਦੇਖੋ ਹੁਣ ਜਿਹੜਾ ਜ਼ਹਿਰਾਂ ਦਾ ਨਾ, ਜ਼ਹਿਰਾਂ ਦੇ ਟੈਸਟ ਜਿਹੜੀ ਲੈਬੋਰਟਰੀ ਜਿੱਦਾਂ ਕਰਦੀ ਹੈ ਕੋਈ, ਉਹ ਪਹਿਲਾਂ ਕਹਿੰਦੇ ਆ ਵੀ ਸਾਨੂੰ ਦੱਸੋ ਤੁਸੀਂ ਕਿਹੜੇ ਜ਼ਹਿਰ ਦਾ ਟੈਸਟ ਕਰਾਉਣਾ। ਹੁਣ ਆਪਾਂ ਨੂੰ ਜੇ ਪਤਾ ਹੀ ਹੋਵੇ ਜ਼ਹਿਰ ਕਿਹੜਾ ਤੇ ਫੇਰ ਹੀ ਉਹਨਾਂ ਨੂੰ ਦੱਸੀਏ ਵੀ ਇਸ ਜ਼ਹਿਰ ਦਾ ਟੈਸਟ ਕਰੋ।
ਜੀ ਜੀ। ਉਹ ਨਹੀਂ ਨਹੀਂ, ਕਈ ਇਸ ਤਰ੍ਹਾਂ ਦੇ ਹੁਣ ਜਿਸ ਤਰ੍ਹਾਂ ਇੰਨਾ ਨੁਕਸਾਨ ਹੋ ਗਿਆ ਵਾ ਕਿਸੇ ਦਾ, ਉਹ ਚੋਂ ਉਹ ਡੀਪਲੀ ਲੈ ਕੇ ਕਰ ਵੀ ਸਕਦੇ ਨੇ ਵੀ ਵੇਖੀਏ ਕੀ ਪ੍ਰੋਬਲਮ ਹੈ।
ਹਾਂ ਹਾਂ,
ਇਸ ਤਰ੍ਹਾਂ ਦੇ ਫਿਰ ਪ੍ਰੋਬਲਮ ਦਾ ਹੱਲ ਹੀ ਨਹੀਂ ਹੋਣਾ, ਕੋਈ ਲੱਭੂ ਹੀ ਨਹੀਂ, ਪਤਾ ਨਹੀਂ ਲੱਗੂਗਾ ਜੀ।
ਇਹ ਅਸੀਂ ਸਾਰਾ ਨਾ ਇਹਨਾਂ ਦਾ ਕੇਸ ਤਿਆਰ ਕੀਤਾ ਆ ਸਾਰਾ ਟੋਟਲ, ਜਿੰਨੀ ਡਿਟੇਲ ਜੋ ਕੁਝ ਹੋਇਆ ਉਹ ਸਾਰਾ ਡਾਇਰੈਕਟਰ ਸਾਹਿਬ ਨੂੰ ਪੁੱਟ ਕਰ ਰਹੇ ਹਾਂ ਅਸੀਂ ਵੀ ਇਦਾਂ ਇਹਨਾਂ ਦਾ ਨੁਕਸਾਨ ਹੋਇਆ ਬੰਦਿਆਂ ਦਾ, ਨਹੀਂ ਪਤਾ ਲੱਗ ਸਕਿਆ ਇਸ ਡਿਜ਼ੀਜ਼ ਦਾ।
ਜੀ। ਅੱਛਾ ਜੀ।
ਜੋ ਡਿਸੀਜਨ ਹੋਊਗੀ ਉਹ ਇਹਨਾਂ ਨੂੰ ਅਸੀਂ ਕਨਵੇ ਕਰ ਦਿਆਂਗੇ ਅਕੋਰਡਿੰਗਲੀ।
ਨਹੀਂ ਉਹ ਤੇ ਕਹਿ ਰਹੇ ਸੀ ਸਾਨੂੰ।
ਜ਼ਹਿਰਾਂ ਦਾ ਭਾਜੀ ਬਹੁਤ ਔਖਾ, ਜ਼ਹਿਰਾਂ ਦਾ ਤਾਂ ਬੰਦਿਆਂ 'ਚ ਵੀ ਬੰਦਾ ਵੀ ਕੋਈ ਜ਼ਹਿਰ ਲੈ ਕੇ ਮਰ ਜੇ ਨਾ ਤੇ ਸਾਇੰਸ ਇਹ ਨਹੀਂ ਦੱਸ ਸਕਦੀ ਕਿ ਇਹਨੇ ਕਿਹੜਾ ਜ਼ਹਿਰ ਪੀਤਾ।
ਜੀ ਜੀ।
ਉਹ ਤੇ ਕਹਿ ਰਹੇ ਸੀ ਵੀ ਅਸੀਂ ਪੱਠੇ ਵੀ ਆਪਣੇ ਚੈੱਕ ਕਰਾ ਲਏ ਨੇ, ਉਹਨਾਂ ਚ ਪੱਠਿਆਂ 'ਚ ਵੀ ਕੋਈ ਪ੍ਰੋਬਲਮ ਨਹੀਂ ਆਈ।
ਪੱਠਿਆਂ 'ਚ ਵੀ ਕੋਈ ਪ੍ਰੋਬਲਮ ਨਹੀਂ ਆਈ। ਉੱਥੋਂ ਹੀ ਤਾਂ ਸਾਡੀ ਸ਼ੱਕ ਦੀ ਸੂਈ ਹੁਣ ਇੱਕੋ ਥਾਂ ਤੇ ਜਾਂਦੀ ਆ ਵੀ ਕਿਸੇ ਨੇ ਦਿੱਤਾ। ਉਹ ਵੀ ਕੱਲੀਆਂ ਮੱਝਾਂ ਨੂੰ, ਗਾਈਆਂ ਨੂੰ ਨਹੀਂ ਦਿੱਤਾ, ਜਿੱਦਾਂ ਕਈਆਂ ਦੇ ਮਨ 'ਚ ਹੁੰਦਾ ਨਾ ਗਊ ਮਾਤਾ ਆ, ਉਹ ਨਹੀਂ ਮਤਲਬ ਪਾਪ ਆ।
ਨਹੀਂ, ਉਹ ਕਹਿ ਰਹੇ ਸੀ ਉਹ ਕਹਿ ਰਹੇ ਸੀ ਵੀ ਜਦੋਂ ਹੀ ਡਾਕਟਰਾਂ ਵੱਲੋਂ ਇਹਨਾਂ ਨੂੰ ਅਹ, ਇਹ ਲਾਇਆ ਜਾਂਦਾ ਸਕਦਾ ਗਲੂਕੋਸ ਵਗੈਰਾ, ਉਦੋਂ ਇਹਨਾਂ ਦੇ ਥੋੜੇ ਟਾਈਮ ਬਾਅਦ ਹੀ ਡੈਥ ਹੋ ਜਾਂਦੀ ਡੰਗਰ ਦੀ।
ਹਾਂ ਹਾਂ। ਜਦੋਂ ਇਹ ਟ੍ਰੀਟਮੈਂਟ ਕਰਦੇ ਰਹੇ ਨਾ ਸਾਡੇ ਡਾਕਟਰ ਜ਼ਹਿਰ ਦੀ, ਇੱਕਦਮ ਰਿਸਪੌਂਡ ਕਰਦਾ ਰਿਹਾ ਪਸ਼ੂ ਨੂੰ, ਜਿਹਦੇ ਤੋਂ ਕਲੀਅਰ ਹੋਇਆ ਕਿ ਦਿੱਤ ਹੈ ਜ਼ਹਿਰ ਹੀ ਆ, ਬਟ ਉਹਨੇ ਚਿਰ ਚੋਂ ਜ਼ਹਿਰ ਅੰਦਰਲੇ ਅੰਗਾਂ ਦਾ ਇੰਨਾ ਕੁ ਨੁਕਸਾਨ ਕਰ ਦਿੰਦਾ ਸੀ ਵੀ ਉਹ ਪਸ਼ੂ ਰਿਕਵਰ ਨਹੀਂ ਹੁੰਦਾ।
ਜੀ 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 ਜੀ। ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਇਹਨਾਂ ਨੇ ਸਾਰਾ ਕੋਈ ਆਰਥਿਕ ਪੱਖੋਂ ਮਦਦ ਕਰਨ ਲਈ ਕੋਈ ਤੁਹਾਡੇ?
ਅਸੀਂ ਬਣਾ ਰਹੇ ਹਾਂ।